ਦੇ ਨਾਲ ਨਹੀਂ ਪਿਆਰ ਪਾਉਣਾ, ਪਰ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਉਹ ਗਰੀਬੀ ਵਾਲੇ ਤਾਂ ਦੁੱਖ ਨੇ ਬੁਰੇ ਲੋਕੋ, ਪਰ ਲੋਕੀ ਸਹਿੰਦਿਆਂ ਸਹਿੰਦਿਆਂ ਸਹਿ ਜਾਂਦੇ। ਉਹ ਮੋਰ ਪੈਲ ਪਿਆ ਪਾਵਦਾ ਵੇਖ ਲੈਣਾ, ਤੇ ਆਪਣੇ ਖੰਭਾਂ ਵੱਲ ਵੇਖ ਕੇ ਹੱਸਦਾ ਏ। ਤੇ ਜਦ ਪੈਰਾਂ ਵੱਲ ਪੈ ਜਾਂਦੀ ਨਿਗਾਹ, ਤੇ ਦੁੱਖੜੇ ਖੋਲ ਖੋਲ ਕੇ ਦੱਸਦਾ ਏ। ਉਹ ਜਦ ਪੈਰਾਂ ਵੱਲ ਪੈ ਜਾਂਦੀ ਨਿਗਾਹ, ਤੇ ਦੁੱਖੜੇ ਖੋਲ ਖੋਲ ਕੇ ਦੱਸਦਾ ਏ। ਉਹਦੇ ਖੰਭ ਤਾਂ ਚਮਕਦੇ ਵਾਂਗ ਸੋਨੇ, ਪਰ ਚਿਹਰਾ ਵਾਂਗ ਸੋਨੇ ਦੇ ਭਖਦਾ ਏ। ਦਿਲ ਦਰਿਆ ਸਮੁੰਦਰੋਂ ਡੂੰਘੇ, ਪਰ ਕੌਣ ਦਿਲਾਂ ਦੀਆਂ ਜਾਣੇ। ਉਹ ਵਿੱਚੇ ਚੱਪੂ ਵਿੱਚੇ ਬੇੜੇ, ਤੇ ਵਿੱਚੇ ਵੰਜ ਮੁਹਾਣੇ। ਉਹ ਜਿੰਨੀਆਂ ਸਾਡੇ ਤਨ ਤੇ ਲੱਗੀਆਂ, ਤੇ ਤੈਨੂੰ ਹਿੱਕ ਲੱਗੇ ਤਾਂ ਜਾਣੇ। ਉਹ ਨੰਗੇ ਪਿੰਡੇ ਨਾ ਮਾਰ ਤੂੰ ਸ਼ਮਕਾਂ, ਨੀ ਮੇਰੇ ਰੋਂਦੇ ਨੇ ਨੈਣ ਨਮਾਣੇ।
ਸਹੀ ਮਾਸੜਾ।
ਕੋਈ ਨਹੀਂ, ਕੋਈ ਨਹੀਂ।